ਸਾਲਿਆ ਮੇਰਿਆ, ਇੰਨਾ ਬੇਤਵਾਰਾ ਹੋ ਗਿਆ।
ਕੀ ਹੋ ਗਿਆ ਬਾਪੂ?
ਤੂੰ ਦੱਸ, ਤੈਨੂੰ ਕੁਮਾਰਾ ਰੱਖ ਕੇ ਮੈਂ ਚਾਰ ਪਾਉਣਾ ਸੀ ਤੇਰਾ? ਓਏ, ਇਹਨਾਂ ਨੇ ਰਲ ਕੇ ਮੂਰਖ ਬਣਾਇਆ ਸਾਨੂੰ। ਇੱਥੇ ਬਰਾਤ ਆਉਣ ਵਾਸਤੇ ਦੇਖ ਤਾਂ ਸਹੀ ਕਿੱਡਾ ਵੱਡਾ ਢਕਵੰਜ ਰਚਿਆ। ਅਸੀਂ ਇਹਨਾਂ ਦੇ ਜਾਲ 'ਚ ਤਿੱਤਰਾਂ ਬਟੇਰਿਆਂ ਵਾਂਗੂ ਫਸ ਗਏ।
ਤੁਹਾਡੀ ਭੈਣ ਦੀ ਐਡੀ ਗੱਲ ਹੋ ਗਈ ਸਾਲੀ। ਮੈਂ ਨਹੀਂ ਵਿਆਹ ਬੂ ਕਰਾਉਂਦਾ ਬਾਪੂ।
ਹਾਂ।
ਚਲੋ ਵਾਪਸ। ਜੋ ਇੱਕ ਵਾਰ ਮਰਦ ਬੰਦਿਆਂ ਦਾ ਕੰਮ ਨਹੀਂ ਇਹ ਵੀ ਜਨਾਨੀ ਦਾ ਹੁਸਨ ਮੋਹ ਲੇ, ਸਮਝ ਗਿਆ?
ਉੱਧਰ ਦੇਖ।
ਪਿੰਟੇ ਤੁਰ ਹੁਣ, ਇਹਨੂੰ ਛੱਡ ਦਾਦੀ ਦੇ ਲਾਡਲੇ ਨੂੰ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ ਬਾਪੂ? ਕਿਸੇ ਦੀ ਧੀ ਭੈਣ ਨੂੰ ਐ ਅੱਧ ਵਿਚਕਾਰ ਛੱਡ ਕੇ ਜਾਣਾ ਮਰਦਾਂ ਦਾ ਕੰਮ ਥੋੜੀ ਐ। ਹੁਣ ਤਾਂ ਜੋ ਹੋਣਾ ਸੀ ਉਹ ਹੋ ਗਿਆ। ਘੋੜਾ ਘੁੱਟ ਭਰ ਲੈ ਹੁਣ ਤਾਂ। ਮੇਰੇ ਤੋਂ ਨਹੀਂ ਐਡਾ ਵੱਡਾ ਪਾਪ ਹੋਣਾ। ਮੈਂ ਤਾਂ ਆਪਦੇ ਭਰਾ ਦੇ ਨਾਲ ਖੜਿਆ।